ਇੱਕ ਮਹੀਨਾ ਰਹਿ ਗਿਆ ਸੀ। ਹਾਂ, ਇੱਕ ਮਹੀਨਾ ਰਹਿ ਗਿਆ ਸੀ ਸੂਣ 'ਚ।
ਪਹਿਲਾਂ ਬੱਚੀ।
5-6 ਦਿਨ ਹੋ ਗਏ।
ਨੌਵਾਂ ਮਹੀਨਾ ਲੱਗ ਗਿਆ।
ਆਪਣੇ ਜਿਹੜੇ ਪਸ਼ੂ ਨੇ, ਬਜ਼ੁਰਗਾਂ ਤੋਂ ਲੈ ਕੇ ਪਿਛਲੇ ਤੋਂ,
ਇਹਨਾਂ ਨੂੰ ਵੀ ਦੋ ਤਿੰਨ ਗਾਈਆਂ
ਆਪਣਾ ਮੈਸਾਂ ਦਾ ਸਾਥ ਰਿਹਾ ਆਪਣੇ। ਹੈਂ? ਜਿਹੜੀਆਂ ਗਾਈਆਂ ਨੇ, ਇਹ ਤਾਂ ਅਸੀਂ ਇੱਕ ਦੁੱਧ ਦੀ ਪੈਦਾਵਾਰ ਵਧਾਉਣ ਵਾਸਤੇ ਨਾਲ ਜੋੜੀਆਂ ਨੇ।
ਸਹੀ ਗੱਲ।
ਇਹਨਾਂ ਨੂੰ ਜਿਹੜੀ ਸਾਂਭ ਸੰਭਾਲ ਹੈ, ਅਸੀਂ ਉਹ ਨਹੀਂ ਕਰ ਸਕਦੇ, ਇਹ ਤਾਂ ਮਰਦੀਆਂ ਨੇ ਸਾਡੇ ਕੋਲ।
ਇਹ ਗਾਈਆਂ ਦੇ ਵਿੱਚ ਐਂ ਦੁੱਧ ਦਾ ਤਾਂ ਫਾਇਦਾ।
65-70 ਹਜ਼ਾਰ ਦਾ ਅਸੀਂ ਦੁੱਧ ਪਾ ਲੈਂਦੇ ਹਾਂ, 65-70 ਹਜ਼ਾਰ ਦਾ ਜਦੋਂ ਕੋਈ ਮਰਦੀ ਆ, ਸਾਨੂੰ ਘਾਟਾ ਪਾ ਜਾਂਦੀ ਆ। ਆਹ ਗੱਲ ਹੈ।
ਬਸ ਇਹ ਮੱਝ ਛੇਤੀ ਦਿਲ ਛੇਤੀ ਹਿੱਲਦੀ ਨੇ ਮੱਝਾਂ।
ਠੀਕ ਵੀ ਨਹੀਂ ਹੁੰਦਾ। ਦਿਲ ਨਹੀਂ ਛੱਡਦੀ। ਚਾਹੇ ਬੁਖਾਰ ਚੜ੍ਹਿਆ ਹੋਊਗਾ ਤਾਂ ਵੀ ਦਿਲ ਨਹੀਂ ਛੱਡਦੀ।
ਨਾ।
ਮੱਝ ਆਏ ਵੀ ਫੰਡਰ ਦਾ ਵੀ ਪੈਸੇ ਬਟਾ
ਬਟਾ
ਬਿਲਕੁਲ। ਦੇਖੇ ਨੇ ਦੂਜਿਆਂ ਨਾਲ।
ਮੈਂ ਤਾਂ ਇਹਨੂੰ ਕਿਹਾ ਰੇਸ਼ਮ ਨੂੰ, ਮੈਂ ਕਿਹਾ ਕੋਈ ਕੱਟੀ ਕੁੱਟੀ ਲੈ ਲਾ ਹਨਾ।
ਹਾਂ।
ਇੰਨੇ ਨਾਲ ਚੱਲ ਤੇਰੀਆਂ ਮੱਝਾਂ ਨਾਲ ਦੀ ਨਾਲ ਜੁੜੀ ਜਾਣਗੀਆਂ, ਵੀ ਚੱਲ ਇੱਕ ਅੱਧੀ ਗਾਂ ਰੱਖ ਲਈ।
ਹੁਣ ਤਾਂ ਪਤਾ ਕੀ ਗੱਲ ਆ, ਕੱਟੇ ਵਾਲੇ ਨਹੀਂ ਹੁੰਦੇ, ਕੱਟਿਆਂ ਵਾਲਿਆਂ ਨੂੰ ਵੀ ਲੋਕ ਕੱਟੀਆਂ ਫੜਾ ਦਿੰਦੇ ਨੇ ਬਾਈ ਜੀ, 4-4, 5-5 ਹਜ਼ਾਰ ਦੀਆਂ।
ਮੰਡੀ ਦੇ ਹੁਣ ਸਿਰੇ
ਸਾਡੀ ਭੂਆ ਪਤਾ ਕੀ ਕਰਦੀ ਆ, ਸਾਡੀ ਭੂਆ ਕੱਟਾ ਦੇ ਕੇ ਕੱਟੀ ਲੈ ਲੈਂਦੀ ਹੈ, ਉਹਨੂੰ ਪਾਲ ਲੈਂਦੇ ਆ, ਝੋਟੀ ਬਣ ਗਈ, ਮੈਂਸ ਚੱਲਦੀ।
ਅਗਰ ਟੱਪਣਾ ਪਾ ਗਿਆ ਤਾਂ
ਮੰਡੀ ਦੇ ਸਿਰੇ ਦੀਆਂ ਝੋਟੀਆਂ ਕੱਟੀਆਂ ਜੇ ਮਰਜ਼ੀ ਲੈ
ਹਾਂ ਬਾਈ, ਹਾਂ।
10-10, 20-20 ਹਜ਼ਾਰ ਤੋਂ ਬਈ।
ਹਾਂ।
ਲੈ ਹੋਰ।
ਹਾਂ, ਉਹ ਮਹਿੰਗਾ।
ਉਹ ਤਾਂ ਮਹਿੰਗਾ ਲੱਗਦਾ ਹੈ।
ਤੇ ਨਾ ਫਿਰ ਇਹ ਮਹਿੰਗਾ ਹੋਰ ਇਹ ਫੰਡਰ ਵੀ ਰਹਿ ਨੇ, ਫਿਰ ਵੀ ਕੁਛ ਪੈਸੇ ਬਟਾ ਜਾਂਦੀ।
ਦੁੱਧ ਜਿਹੜਾ ਆਪਦਾ
ਹਾਂ, ਬਟਾ ਜਾਂਦੀ।
ਤਸੱਲੀ ਆ ਨਾ, ਆਪ ਨੂੰ ਤਸੱਲੀ ਆ, ਸਾਡਾ ਘਰ ਦਾ ਦੁੱਧ ਆ। ਜਿਹੜੇ ਆਹ ਦੋਧੀ ਪਾਉਂਦੇ ਨੇ, ਇਹ ਤਾਂ ਬਈ ਪਤਾ ਹੀ ਨਹੀਂ ਕੀ ਕੁਛ ਹੋਈ ਜਾਂਦਾ।
ਕੀ ਕੁਛ ਹੋਈ ਜਾਂਦਾ।
ਸਾਡੇ ਇੱਕ ਦੋਧੀ ਆ ਬਾਈ, ਉਹਨੇ ਗੱਲ ਸੁਣਾਈ, ਉਹਨੂੰ ਆ ਗਿਆ ਕੋਈ ਵਿਆਹ, ਭੈਣ ਨੇ ਲਾਤੀ ਡਿਊਟੀ ਵੀ ਦੋ ਤਿੰਨ ਦਿਨ ਸੰਭਾਲਣਾ ਕੰਮ। ਉਹ ਆਪਦੀਆਂ ਜਿੰਨੀਆਂ ਬਾਲਾਂ ਸੀਗੀਆਂ ਉਹਦੇ ਦੋਸਤ ਦੋਧੀ ਨੂੰ ਦੇ ਗਿਆ, ਕਹਿੰਦਾ ਵੀ ਮੇਰਾ ਦੁੱਧ ਤੂੰ ਪਾਉਣਾ ਓਨੇ ਦਿਨ। ਉਹਨੇ ਆਖਿਆ ਲਾਂਭਾ ਨਾ ਜੇ, ਉਹ ਮਾਂ ਦਾ ਪੁੱਤ ਪਿਓਰ ਦੁੱਧ ਪਾਈ ਗਿਆ ਸ਼ਹਿਰ 'ਚ। ਜਿੱਦੇ ਉਹ ਤਿੰਨ ਦਿਨਾਂ ਬਾਅਦ ਆਇਆ, ਇਹਨੇ ਆ ਕੇ ਬਾਗਡੋਰ ਸੰਭਾਲੀ। ਉਹ ਕਹਿੰਦੇ ਐਂ ਕਰਕੇ ਵੀ ਜਿਹੜਾ ਤੇਰਾ ਦੋਧੀ ਸੀਗਾ, ਸਾਡੇ ਤਾਂ ਜਵਾਕਾਂ ਲੂਜ਼ ਮੋਸ਼ਨ ਲੱਗੇ ਪਏ ਆ ਉੱਥੇ ਦੇ। ਉਹਨੂੰ ਮਿਲਿਆ ਵੀ ਐਂ ਕਰਕੇ, ਯਾਰ ਤੂੰ ਕਹਿੰਦਾ ਦੁੱਧ ਤੇਰੇ ਪਸ਼ੂ ਚੰਗੇ ਭਲੇ ਰੱਖੀ ਵੀ ਆ, ਕੀ ਚੱਕਰ ਆ, ਵੀ ਇਹ ਕੀ ਪਾ ਕੇ ਦੇਣ ਲੱਗ ਗਿਆ? ਕਹਿੰਦਾ ਮੈਂ ਤਾਂ ਕੁਛ ਨਹੀਂ ਪਾਇਆ। ਕਹਿੰਦਾ ਪਾਣੀ ਪਾਉਂਦਾ ਸੀ? ਕਹਿੰਦਾ ਪਾਣੀ ਪੂਣੀ ਮੈਂ ਨਹੀਂ ਪਾਇਆ। ਉਹ ਕਹਿੰਦਾ ਗੁਰੂਆ ਪਾਣੀ ਪਾ ਕੇ ਦੇਣਾ ਸੀ, ਉਹ ਪਾਣੀ ਤੇ ਲੱਗੇ ਹੋਏ ਨੇ, ਉਹ ਭਾਰਾ ਦੁੱਧ ਪੀ ਨਹੀਂ ਸਕਦੇ ਉਹ। ਹਾਂ।
ਹਾਂ, ਪਿਓਰ ਪੀਤਾ ਗਿਆ।
ਹੁਣ ਆਪਾਂ ਪਤਲਾ ਦੁੱਧ ਨਹੀਂ ਪੀ ਸਕਦੇ, ਕਿਉਂਕਿ ਆਪਾਂ ਨੂੰ ਪਿਓਰ ਤਾਂ 2 ਕਿਲੋ ਪਿਆ ਦੇ ਕੋਈ ਚੱਕਰ ਹੀ ਨਹੀਂ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਆ, ਮਾਮੀ ਪਹਿਲਾਂ ਜਦੋਂ ਅਸੀਂ ਕੁਆਰੇ ਸੀਗੇ, ਮਾਮੀ ਮਲਕੀਤੋਂ ਆਉਂਦੀ ਹੁੰਦੀ ਸੀਗੀ, ਉਹਨੇ ਆ ਕੇ ਉਹਨੂੰ ਦੁੱਧ ਦਾ ਗਲਾਸ ਭਰ ਦੇਣਾ, ਉਹਨੇ ਕਹਿਣਾ ਮੈਂ ਨਹੀਂ ਪੀਣਾ, ਮੈਨੂੰ ਤਾਂ ਇੰਨਾ ਕੁ ਦਿਓ, ਮੈਥੋਂ ਤੁਹਾਡਾ ਦੁੱਧ ਪੀਤਾ ਨਹੀਂ ਜਾਂਦਾ।
ਅੱਧਾ ਪੀ ਕੇ ਅੱਧਾ ਗਲਾਸ ਮੈਨੂੰ ਫੜਾ।
ਕਿਉਂਕਿ ਉੱਥੇ ਪਰਿਵਾਰ ਦਾ ਕੰਮ ਸੀ ਨਾ, ਪਰਿਵਾਰ ਦਾ ਕੰਮ ਸੀ, ਉੱਥੇ ਪਤਲਾ ਕਰਦੇ ਸੀ, ਪਰਿਵਾਰ ਬਾਹਲਾ ਸੁੱਖ ਨਾਲ ਵੱਡਾ ਸੀਗਾ।
ਫਿਰ ਮੈਂ ਤੜਕੇ ਨੂੰ ਅੱਧਾ, ਮੈਂ ਤਾਂ ਨਹੀਂ ਹੁਣ ਪੀ ਸਕਦੀ।
ਉਹ ਫਿਰ ਵੱਡੇ ਪਰਿਵਾਰਾਂ 'ਚ ਤਾਂ ਇਹੋ ਜਿਹੀ ਵੰਡੀ ਚੀਜ਼ ਹੈ।
ਹਾਂ, ਉੱਥੇ ਤਾਂ ਵੰਡੀ ਚੀਜ਼ ਆਊਗੀ ਵੱਡੇ ਪਰਿਵਾਰਾਂ 'ਚ ਤਾਂ।
ਹਾਂ।